ਮੈਂ ਲੱਭਦਾ ਲੱਭਦਾ ਥੱਕ ਗਿਆ, ਕੋਈ ਐਬ ਤੇਰੇ ਵਿੱਚ ਲੱਭਿਆ ਨਹੀਂ। ਜੇ ਲੱਭ ਜਾਊਗਾ ਤਾਂ ਦੱਸ ਦਊਂਗਾ। ਜੋ ਤੇਰੇ ਜਾਣਨ ਵਾਲੇ ਨੇ, ਕਿਸੇ ਨੁਕਸ ਤੇਰੇ ਵਿੱਚ ਕੱਢਿਆ ਨਹੀਂ। ਕੋਈ ਕੱਢ ਦਊਗਾ ਤਾਂ ਦੱਸ ਦਊਂਗਾ। ਮੈਂ ਜ਼ੋਰ ਬਥੇਰਾ ਲਾਇਆ ਏ, ਕੋਈ ਗੁਣ ਆਪਣੇ ਵਿੱਚ ਲੱਭਿਆ ਨਹੀਂ। ਜੇ ਲੱਭ ਜਾਊਗਾ ਤਾਂ ਦੱਸ ਦਊਂਗਾ। ਇੱਕ ਖਾਸ ਨਜ਼ਰ ਨੂੰ ਮੇਰਾ ਚਿਹਰਾ ਕਦੇ ਵੀ ਚੰਗਾ ਲੱਗਿਆ ਨਹੀਂ। ਜੇ ਲੱਗ ਜਾਊਗਾ ਤਾਂ ਦੱਸ ਦਊਂਗਾ। ਯਾਦਾਂ ਦਾ ਖਜ਼ਾਨਾ ਬਹੁਤ ਬੜਾ, ਹੁਣ ਤੱਕ ਤਾਂ ਮੈਥੋਂ ਖੁੱਸਿਆ ਨਹੀਂ। ਜੇ ਖੁੱਸ ਜਾਊਗਾ ਤਾਂ ਦੱਸ ਦੇਊਂਗਾ। ਮੇਰੀ ਗਲਤੀ ਦੇ ਨਾਲ ਯਾਰ ਕੋਈ ਹੁਣ ਤੱਕ ਤਾਂ ਮੈਥੋਂ ਰੁੱਸਿਆ ਨਹੀਂ। ਜੇ ਰੁੱਸ ਜਾਊਗਾ, then I will tell you, ਸਭ ਤੋਂ ਪਹਿਲਾਂ ਦੱਸ ਦਊਂਗਾ।